बात हुआ तुम्हारा?
ਭਾਈ, ਇਹ ਵੀਡੀਓ ਜ਼ਰੂਰ ਦੇਖਿਓ ਜੀ।
बात है वो यार पंजाबी बोलता है ना कि भैया भगाओ पंजाब बचाओ।
हम्म हम्म
ਇਹ ਵੀਡੀਓ ਬਣਾਉਣ ਵਾਲਾ ਵੀ ਪੰਜਾਬੀ ਆ।
तो पंजाबी का ना घरवाली को हम सामते हैं।
हम्म
मान लो कि ना जो पंजाबी घरवाली होते हैं ना, मैंने यार जट्टा
ਐ ਜੋ ਤੂੰ ਉੱਥੀ ਢਾਲਾ ਇਹਨੂੰ।
हम्म
उसे घर में तो हम संभालते हैं, ठीक है।
अच्छा।
वो बोलता भैया मेरा ब- बच्चा छड़ने में कनाडा जा रहा, भैया मेरा बच्चा वो मेरे घरवाली समी मैं कनाडा कनाडा जा रहा।
हम्म हम्म
ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਾਂਭਦਾ, ਕੋਈ ਗੱਲ ਨਹੀਂ।
ठीक है।
ਪਰ ਸਾਂਭਦਾ ਸਾਂਭਦਾ ਨੂੰ ਜੱਟ ਦਾ ਨਾ ਜਿਹੜਾ ਪੁੱਤ ਹੁੰਦਾ ਉਹ ਸਾਡਾ ਹੁੰਦਾ ਬਿਹਾਰੀ ਦਾ।
ਹੂੰ ਹੂੰ ਅੱਛਾ।
ਫਿਰ ਕਹਿੰਦੇ ਆ ਅੱਛਾ ਇਹ ਮੁੰਡਾ ਸਾਡਾ ਹੈ।
हम्म
ਅਰੇ ਹਾਂ ਭਾਈ ਤੁਹਾਡੀ ਆ,
ਇਸ ਬੰਦੇ ਬਾਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹ ਬੰਦੇ ਬਾਰੇ
ठीक है।
ਪਰ ਮੈਂ ਤੇ ਥੁੱਕਾ ਉੱਥੇ
ਪਤਾ ਲੱਗੇ ਨਾ, ਨਾਮ ਵੀ ਦੇਣਾ।
नहीं, पंजाबी में ये बोलते हैं कि भैया जो है गंद डालते हैं पंजाब में।
ਮੁਹਰ। हाँ गंद डालते हैं ना, गंद नहीं डालते हैं भैया, लंडे डालते हैं ना तो फिर वो बच्चा पैदा होते हैं।
अच्छा।
ਦੋਸਤੋ, ਬੇਸ਼ੱਕ ਇਸ ਸਮੇਂ ਇੱਕ ਮੁੱਦਾ ਕਾਫੀ ਜ਼ਿਆਦਾ ਗੰਭੀਰ ਅਤੇ ਚਿੰਤਾ ਦਾ ਵਿਸ਼ਾ ਹੈ, ਉਹ ਹੈ ਪੰਜਾਬ ਦੇ ਵਿੱਚੋਂ ਲਗਾਤਾਰ ਬਾਹਰ ਨੂੰ ਜਾ ਰਿਹਾ ਯੂਥ, ਪੰਜਾਬ ਤੋਂ ਹੋ ਰਿਹਾ ਪ੍ਰਵਾਸ। ਪਰ ਉੱਥੇ ਹੀ ਇੱਕ ਹੋਰ ਵੀ ਵੱਡਾ ਖਤਰਾ ਪੰਜਾਬ ਦੇ ਲਈ ਆਉਣ ਵਾਲੇ ਭਵਿੱਖ ਦੇ ਲਈ ਹੈ, ਉਹ ਹੈ ਪੰਜਾਬ ਦੇ ਵਿੱਚ ਹੋਰਨਾਂ ਸਟੇਟਾਂ ਦਾ ਹੋ ਰਿਹਾ ਪ੍ਰਵਾਸ, ਜੋ ਕਿ ਪੰਜਾਬ ਦੇ ਆਰਥਿਕਤਾ ਅਤੇ ਪੰਜਾਬ ਦੇ ਸੱਭਿਆਚਾਰ ਦੇ ਲਈ ਖਤਰਾ ਦੱਸਿਆ ਜਾ ਰਿਹਾ। ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਸੀਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਜਿੱਥੇ ਕਿ ਜ਼ਿਆਦਾਤਰ ਲੋਕ ਵਿਰੋਧ ਕਰਦੇ ਨੇ, ਉੱਥੇ ਕੁਝ ਲੋਕ ਹੱਕ ਵੀ ਕਰਦੇ ਨੇ ਜੀ। ਜੋ ਪ੍ਰਵਾਸੀ ਮਜ਼ਦੂਰ ਨੇ, ਬਿਹਾਰੀ ਮਜ਼ਦੂਰ ਨੇ, ਉਹਨਾਂ ਤੋਂ ਬਿਨਾਂ ਪੰਜਾਬ ਨਹੀਂ ਚੱਲ ਸਕਦਾ। ਪਰ ਉੱਥੇ ਹੀ ਦੋਸਤੋ, ਕੁਝ ਬਿਹਾਰੀ ਮਜ਼ਦੂਰਾਂ ਦੀ ਕਿਸ ਤਰ੍ਹਾਂ ਦੀ ਸੋਚ ਹੈ ਪੰਜਾਬ ਅਤੇ ਪੰਜਾਬੀਆਂ ਨੂੰ ਲੈ ਕੇ, ਉਸ ਦੀ ਤਾਜ਼ਾ ਮਿਸਾਲ ਇੱਕ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਪੰਜਾਬੀਆਂ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰਾਂ ਬਾਰੇ, ਉਹਨਾਂ ਦੀਆਂ ਪਤਨੀਆਂ ਬਾਰੇ ਕਿਸ ਤਰ੍ਹਾਂ ਦੇ ਸ਼ਬਦ ਵਰਤ ਰਿਹਾ ਹੈ, ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਣਗੇ। ਤੇ ਦੋਸਤੋ, ਇਸ ਵੀਡੀਓ ਨੂੰ ਤੁਸੀਂ ਹੁਣ ਪੂਰੀ ਨੂੰ ਧਿਆਨ ਦੇ ਨਾਲ ਦੇਖਣਾ ਤੇ ਇਸ ਸ਼ਖਸ ਵੱਲੋਂ ਕਹੀਆਂ ਗਈਆਂ ਗੱਲਾਂ ਦੇ ਬਾਰੇ ਜ਼ਰੂਰ ਕਮੈਂਟ ਕਰਨਾ ਤੇ ਇਸ ਤਰ੍ਹਾਂ ਦੇ ਸ਼ਖਸਾਂ ਬਾਰੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਇਸ ਤਰ੍ਹਾਂ ਗਲਤ ਬੋਲਦੇ ਨੇ ਦੂਜੇ ਪਰਿਵਾਰਾਂ ਬਾਰੇ, ਪੰਜਾਬੀਆਂ ਬਾਰੇ, ਜਦਕਿ ਪੰਜਾਬ ਤੋਂ ਹੀ ਰੋਟੀ ਖਾਂਦੇ ਨੇ। ਤਾਂ ਅਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟ ਕਰਨਾ। ਉਹ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਮਸਲਾ ਹਰ ਇੱਕ ਦੇ ਧਿਆਨ ਦੇ ਵਿੱਚ ਆਉਣਾ ਚਾਹੀਦਾ, ਇਸ ਸ਼ਖਸ ਦੀ ਪਹਿਚਾਣ ਹੋਣੀ ਚਾਹੀਦੀ ਹੈ, ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਪੂਰੀ ਵੀਡੀਓ।
बात हुआ तुम्हारा?
ਭਾਈ, ਇਹ ਵੀਡੀਓ ਜ਼ਰੂਰ ਦੇਖਿਓ ਜੀ।
बात है वो यार पंजाबी बोलता है ना कि भैया भगाओ पंजाब बचाओ।
हम्म हम्म
ਇਹ ਵੀਡੀਓ ਬਣਾਉਣ ਵਾਲਾ ਵੀ ਪੰਜਾਬੀ ਆ।
तो पंजाबी का ना घरवाली को हम सामते हैं।
हम्म
मान लो कि ना जो पंजाबी घरवाली होते हैं ना, मैंने यार जट्टा
ਐ ਜੋ ਤੂੰ ਉੱਥੀ ਢਾਲਾ ਇਹਨੂੰ।
हम्म
उसे घर में तो हम संभालते हैं, ठीक है।
अच्छा।
वो बोलता भैया मेरा ब- बच्चा छड़ने में कनाडा जा रहा, भैया मेरा बच्चा वो मेरे घर वाली स्वामी मैं कनाडा कनाडा जा रहा।
हम्म ਹੂੰ।
ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਾਂਭਦਾ, ਕੋਈ ਗੱਲ ਨਹੀਂ।
ਠੀਕ ਹੈ।
ਉਹ ਸਾਂਭਦਾ ਸਾਂਭਦਾ ਨੂੰ ਜੱਠੇ ਦਾ ਨਾ ਜਿਹੜਾ ਪੁੱਤ ਹੁੰਦਾ ਉਹ ਸਾਡਾ ਹੁੰਦਾ ਬਿਹਾਰੀ ਦਾ।
ਹੂੰ। ਹੂੰ। ਅੱਛਾ।
ਫਿਰ ਕਹਿੰਦੇ ਆ, ਅੱਛਾ ਇਹ ਮੁੰਡਾ ਸਾਡਾ ਹੈ।
ਹੂੰ।
ਅਰੇ ਹਾਂ ਭਾਈ ਤੁਹਾਡੀ ਆ,
ਇਸ ਬੰਦੇ ਬਾਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹ ਬੰਦੇ ਬਾਰੇ
ਠੀਕ ਹੈ।
ਪਰ ਮੈਂ ਤੇ ਥੁੱਕਾ ਉੱਥੇ
ਪਤਾ ਲੱਗੇ ਨਾ, ਨਾਮ ਵੀ ਦੇਣਾ।
नहीं, पंजाबी में ये बोलते हैं कि भैया जो है गंद डालते हैं पंजाब में।
ਮੁਹਰ। ਹਾਂ, गंद डालते हैं ना, गंदे डालते हैं भैया, लंडे डालते हैं ना, तो फिर वो बच्चा पैदा होते हैं।
अच्छा।